ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਹੈ ਜੀ, ਉਹ ਵੈਲਵਟ ਦੇ ਵਿੱਚ ਕੱਪੜਾ ਆਪਣੇ ਕੋਲੇ ਆ ਵਾਲਾ ਜੀ, ਠੀਕ ਹੈ। ਇਹਦੇ ਕਮੀਜ਼ ਦੀ ਆਪਾਂ ਕਟਿੰਗ ਸ਼ਾਇਦ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਤੁਸੀਂ ਦੇ ਚੁੱਕੇ ਹਾਂ, ਠੀਕ ਹੈ ਜੀ। ਉਹਨਾਂ ਦੇ ਨਾਲੋਂ ਜਿਹੜਾ ਇਹ ਚੌੜੇ ਪਣੇ ਦੇ ਵਿੱਚ ਕੱਪੜਾ ਸੀਗਾ, ਚੌੜੇ ਪਣੇ ਦੇ ਵਿੱਚੋਂ ਇਹ ਕੱਪੜਾ ਇਸ ਤਰ੍ਹਾਂ ਉਤਰਿਆ ਸੀ, ਠੀਕ ਹੈ ਜੀ। ਇਸੇ ਤਰ੍ਹਾਂ ਜਿਸੇ ਤਰ੍ਹਾਂ ਇਹ ਵਿਛਿਆ ਹੋਇਆ ਇਸੇ ਤਰ੍ਹਾਂ ਉਤਰਿਆ ਸੀ। ਇਸ ਤੋਂ ਇਦੋਂ ਨੀਚੇ ਨੀਚੇ ਆਪਾਂ ਇਹਨਾਂ ਦੇ ਕਮੀਜ਼ ਦੀ ਲੈਂਥ ਉਤਾਰਤੀ ਸੀ, ਉੱਤੇ ਨੀਚੇ ਇੰਨਾ ਕੱਪੜਾ ਬਚਿਆ, ਠੀਕ ਹੈ ਜੀ। ਹੁਣ ਆਪਾਂ ਚੜਾਈ ਚੌੜੇ ਪਣੇ ਦੇ ਵਿੱਚ ਬਾਜੂ ਆ ਗਈ ਵੈਲਵਟ ਦੇ ਸੂਟ ਦੀ, ਬਾਜੂ ਕਟਿੰਗ ਕਰਨ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ, ਠੀਕ ਹੈ ਜੀ। ਇਹਨਾਂ ਦਾ ਦੇਖੋ ਜੀ, ਇਹਨੂੰ ਇਸ ਤਰ੍ਹਾਂ ਜਿੰਨੇ ਕੱਪੜਾ ਹੈਗਾ ਉਹਨੂੰ ਉਸ ਤਰ੍ਹਾਂ ਹੀ ਇਸ ਤਰ੍ਹਾਂ ਫੋਲਡਿੰਗ ਕਰ ਲਿਓ। ਜਿੰਨਾ ਆਪਣਾ ਮੋਢਾ ਹੈਗਾ ਤੁਸੀਂ ਨਾਪ ਲਿਓ, ਠੀਕ ਹੈ ਜੀ। ਆਪਾਂ ਇੱਥੇ ਮੋਢਾ ਦਸ ਇੰਚ ਰੱਖਾਂਗੇ। ਹਲੋ ਜੀ, ਆਪਣੇ ਕੋਲ ਦਸ ਆ, ਦਸ ਦਾ ਵੀ ਸਾਢੇ ਦਸ ਕਰਨਾ ਤਾਂ ਤੁਸੀਂ ਕਰ ਸਕਦੇ ਆ, ਇਸ ਤਰ੍ਹਾਂ ਕਰ ਲਿਓ, ਠੀਕ ਹੈ। ਹੁਣ ਇਹਨਾਂ ਦੀ ਸਭ ਤੋਂ ਪਹਿਲਾਂ ਤੁਸੀਂ ਮੂਹਰੀ ਦੇਖਿਓ ਇਸ ਤਰ੍ਹਾਂ ਜੀ। ਮੂਹਰੀ ਇਹਨਾਂ ਦੇ ਹੈਗੀ ਆ ਜੀ ਛੇ ਇੰਚ ਤਿਆਰ ਆ। ਆਪਾਂ ਇੱਥੋਂ ਅੱਠ ਇੰਚ ਕੱਪੜਾ ਲਵਾਂਗੇ, ਦੋ ਇੰਚ ਐਕਸਟਰਾ ਮਾਰਜਨ ਆਪਾਂ ਰੱਖਦੇ ਹੁੰਦੇ ਆ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਰੱਖ ਲਿਆ। ਹੁਣ ਤੁਸੀਂ ਇੱਥੋਂ ਜਿਹੜਾ ਰੱਖੋਗੇ ਤਿੰਨ ਕੁ ਇੰਚ ਤੇ ਰੱਖ ਲਿਓ, ਢਾਈ ਤੇ, ਠੀਕ ਹੈ ਜੀ। ਹੁਣ ਆਹ ਵਾਲੀ ਕੰਨੀ ਹੋ ਗਈ, ਇੱਧਰ ਜਿਹੜੇ ਚਾਰੇ ਪਾਸੇ ਬੰਦ ਆ, ਇੱਧਰ ਚਾਰੇ ਪਾਸੇ ਦੋ ਪਾਸੇ ਖੁੱਲ੍ਹੇ ਆ, ਦੋਨੇ ਪਾਸੇ ਉਹ ਵੀ ਆਪਾਂ ਖੋਲ੍ਹ ਦੇਣੇ, ਇੱਥੋਂ ਕੈਂਚੀ ਫੇਰ ਦਾਂਗੇ। ਹੁਣ ਤੁਸੀਂ ਕੀ ਕਰਨਾ, ਆਹ ਵਾਲੀ ਇੱਥੋਂ ਨੁੱਕ ਤੱਕ ਮਿਲਾਉਂਗੇ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਮਿਲ ਗਿਆ ਜੀ। ਹੁਣ ਤੁਸੀਂ ਜਿਹੜੀ ਇੱਥੋਂ ਕਾਟ ਪਾਉਣੀ ਆ, ਦੇਖਿਓ, ਇੱਥੋਂ ਇਸ ਤਰ੍ਹਾਂ ਹੀ ਰੱਖੋਗੇ, ਇੱਥੋਂ ਇਸ ਤਰ੍ਹਾਂ ਲਿਜਾਉਂਗੇ। ਇਹ ਚਾਰੇ ਪੱਲਿਆਂ ਦੀ ਅੰਦਰ ਦੀ ਕਾਟ ਆ, ਬਾਹਰ ਦੀ ਕਾਟ ਹੋ ਗਈ, ਆ ਅੰਦਰ ਦੀ ਕਾਟ ਆ, ਇਸ ਤਰ੍ਹਾਂ, ਠੀਕ ਹੈ ਜੀ। ਠੀਕ ਹੈ, ਆ ਬਾਹਰ ਦੀ ਕਾਟ ਹੈ ਚਾਰਾਂ ਪੱਲਿਆਂ ਦੀ, ਅੰਦਰਲੀ ਕਾਟ ਦੋਨਾਂ ਪੱਲਿਆਂ ਦੀ ਅੰਦਰ ਦੀ ਕਾਟ ਹੈ। ਹੁਣ ਤੁਸੀਂ ਕੈਂਚੀ ਨੋਕ ਫਿਰਦੀ ਦੇਖਿਓ ਮੇਰੀ ਉੱਪਰ ਦੀ ਕੈਂਚੀ ਕੈਂਚੀ ਇੱਧਰੋਂ ਕੱਟਿਆ ਜਾਣਾ ਚਾਰੇ ਪਾਸੇ, ਠੀਕ ਹੈ, ਇਸ ਤਰ੍ਹਾਂ। ਠੀਕ ਹੈ। ਹੁਣ ਤੁਸੀਂ ਇਹ ਦੇਖੋ, ਇੱਥੋਂ ਚੱਕੋਗੇ ਕੈਂਚੀ ਇਸ ਤਰ੍ਹਾਂ, ਤੇਰਾਂ ਚਾਰਾਂ ਪੱਲਿਆਂ ਦੀ ਕਾਟ ਪਾਓਗੇ, ਠੀਕ ਹੈ। ਇੱਥੋਂ ਫਿਰ ਬਸ ਆ ਅੰਦਰ ਦੀ ਕਾਟ ਅੰਦਰਲੇ ਪੱਲਿਆਂ ਦੀ ਪੈ ਜਾਣੀ ਹੈ, ਠੀਕ ਹੈ ਜੀ। ਬੈਕ ਦੀ ਕਾਟ ਪਾਤੀ ਤੇ ਹੁਣ ਆਪਾਂ ਫਰੰਟ ਦੀ ਪਾਉਂਦੇ ਆ। ਦੇਖੋ ਪੱਲੇ ਚੱਕ ਲੈਣੇ ਦੋ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਉੱਪਰੋਂ ਪੱਲੇ ਚੱਕ ਲੈਣੇ ਆ, ਪੱਲੇ ਚੱਕ ਕੇ ਤੇ ਆ ਜਿੱਥੇ ਜਿੱਥੇ ਮਾਰਕਿੰਗ ਕੀਤੀ ਦਿਸਦੀ ਹੈ ਇੱਥੇ ਇੱਥੇ ਆਪਾਂ ਕੈਂਚੀ ਇਸ ਤਰ੍ਹਾਂ ਫੇਰ ਦੇਣੀ ਆ, ਇਸ ਤਰ੍ਹਾਂ, ਠੀਕ ਹੈ ਜੀ। ਇਹ ਇਹਨਾਂ ਦੇ ਫਰੰਟ ਦੀ ਕਾਟ ਹੋ ਗਈ, ਇਹਨਾਂ ਦੇ ਬੈਕ ਦੀ ਕਾਟ ਹੋ ਗਈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।